ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਪਣੇ ਸਮਾਜ ਦੇ ਵਿੱਚ ਬਹੁਤ ਮੈਨੂੰ ਫੋਨ ਕਾਲਸ ਆਈਆਂ ਨੇ ਆਪਣੇ ਲੋਕਾਂ ਦੀਆਂ, ਭੈਣ ਭਰਾਵਾਂ ਦੀਆਂ, ਜਿਹੜੇ ਬਹੁਤ ਦੁਖੀ ਨੇ, ਬਹੁਤ ਦਰਦ ਆ ਜਿਨ੍ਹਾਂ ਦੇ ਅੰਦਰ, ਕਿਸੇ ਨਾ ਕਿਸੇ ਪਰੇਸ਼ਾਨੀ ਤੋਂ ਹੈਗੇ ਨੇ ਉਹ। ਕਈ ਵਾਰੀ ਕਈ ਆਪਾਂ ਪਰੇਸ਼ਾਨੀਆਂ, ਆਪਣੀ ਪਰੇਸ਼ਾਨੀ ਖੁਦ ਹੀ ਨਹੀਂ ਹੁੰਦੀ, ਆਪਣੇ ਪੇਰੈਂਟਸ ਦੀ, ਆਪਣੇ ਭੈਣ ਭਰਾਵਾਂ ਦੀ, ਇੱਦਾਂ ਦੀਆਂ ਵੀ ਪਰੇਸ਼ਾਨੀਆਂ ਹੁੰਦੀਆਂ ਨੇ। ਪਰ ਮੇਰਾ ਮੰਨਣਾ ਇਹ ਹੈ ਕਿ ਅਸੀਂ ਜੋ ਸਾਨੂੰ ਕੁਦਰਤ ਵੱਲੋਂ ਚੰਗਾ ਕੁਛ ਮਿਲ ਰਿਹਾ ਵਾ, ਸਾਡਾ ਉਹਨਾਂ ਵੱਲ ਧਿਆਨ ਹੀ ਨਹੀਂ ਹੁੰਦਾ। ਅਸੀਂ ਹਮੇਸ਼ਾ ਉਹਨਾਂ ਪਰੇਸ਼ਾਨੀਆਂ ਨੂੰ ਆਪਦੇ ਵੱਲ ਆਕਰਸ਼ਿਤ ਕਰ ਲੈਂਦੇ ਹਾਂ ਜਿਹੜੀਆਂ ਸਾਡੇ ਨਾਲ ਕੋਈ ਉਸ ਪਰੇਸ਼ਾਨੀਆਂ ਦਾ ਕੋਈ ਸੰਬੰਧ ਹੀ ਨਹੀਂ ਹੁੰਦਾ। ਇਹ ਮੈਂ ਤੁਹਾਨੂੰ ਸਾਫ਼ ਜਿਹੀ ਗੱਲਾਂ 'ਚ ਦੱਸ ਦਿੰਦਾ ਵਾਂ। ਜਿਹੋ ਜਿਹਾ ਤੁਸੀਂ ਸੋਚੋਗੇ, ਜਿਹੋ ਜਿਹੇ ਤੁਸੀਂ ਆਪਦੇ ਦਿਮਾਗ ਦੇ ਵਿੱਚ ਖਿਆਲਾਤ ਪੈਦਾ ਕਰੋਗੇ ਜਾਂ ਜਿਹੋ ਜਿਹਾ ਤੁਸੀਂ ਮਹਿਸੂਸ ਕਰੋਗੇ, ਉਹੀ ਗੱਲਾਂ, ਉਹੀ ਦੁੱਖ ਤੁਹਾਡੇ ਵੱਲ ਨੂੰ ਆਕਰਸ਼ਿਤ ਹੋਣਗੇ। ਇਹ ਇੱਕ ਕੁਦਰਤ ਦਾ ਨਿਯਮ ਆ। ਸਾਡੇ ਸਮਾਜ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਗੱਲ ਬਾਬਿਆਂ ਦੀ ਗੱਲ ਜੇ ਮੈਂ ਕਰਾਂ, ਕਈ ਵਾਰੀ ਇਹ ਸੋਚਦੇ ਯਾਰ ਅਸੀਂ ਫਲਾਨੇ ਤਾਂਤਰਿਕ ਕੋਲੇ ਚਲੇ ਗਏ, ਫਲਾਨੇ ਬਾਬੇ ਕੋਲੇ ਚਲੇ ਗਏ, ਸਾਡੇ ਇੰਨੇ ਪਾਠ ਕਰਨ ਦੇ ਨਾਲ, ਆਹ ਪੂਜਾ ਕਰਨ ਦੇ ਨਾਲ, ਆਹ ਕੁਛ ਕਰਨ ਦੇ ਨਾਲ, ਸਾਨੂੰ ਆਹ ਚੀਜ਼ਾਂ ਉਹਨਾਂ ਨੇ ਟੂਣਾ ਟਮਾਣਾ ਜੋ ਦੱਸਿਆ, ਉਹਦੇ ਨਾਲ ਅਸੀਂ ਠੀਕ ਹੋ ਗਏ। ਇਸ ਚੀਜ਼ ਦੇ ਵਿੱਚ ਜੋ ਰੂਲ ਆ ਕੁਦਰਤ ਦਾ ਜਾਂ ਠੀਕ ਹੁੰਦੇ ਨੇ, ਇਹਦੇ ਪਿੱਛੇ ਇੱਕ ਬੜਾ ਵਧੀਆ ਲੌਜਿਕ ਆ। ਮੈਂ ਤੁਹਾਨੂੰ ਉਹ ਲੌਜਿਕ ਬਾਰੇ ਦੱਸਣ ਲੱਗਿਆ ਵਾਂ। ਜਦੋਂ ਤੁਸੀਂ ਕਿਸੇ ਵੀ ਬਾਬੇ ਕੋਲੇ ਜਾਂ ਕਿਸੇ ਕੋਲੇ ਜਾਂਦੇ ਹੋ, ਉਹਦੇ ਕੋਲੇ ਉਹ ਸਮਾਜ ਦੇ ਵਿੱਚ ਤਾਕਤ ਹੋਵੇ ਨਾ ਹੋਵੇ, ਉਹ ਕੋਈ ਮਾਇਨਾ ਨਹੀਂ ਰੱਖਦੀ। ਪਰ ਜਿਹੜੀ ਤੁਹਾਡੇ ਅੰਦਰ ਸ਼ਰਧਾ ਹੁੰਦੀ ਹੈ, ਜਿਹੜੇ ਤੁਹਾਡੇ ਅੰਦਰੋਂ ਇੱਕ waves ਨਿਕਲ ਰਹੀਆਂ ਹੁੰਦੀਆਂ ਨੇ, ਜੋ ਤੁਹਾਡੇ ਅੰਦਰੋਂ ਇੱਕ ਤਰੰਗਾਂ ਨਿਕਲ ਰਹੀਆਂ ਹੁੰਦੀਆਂ ਨੇ, ਅਸੀਂ ਆਹ ਕੰਮ ਕਰਨ ਦੇ ਨਾਲ ਅਸੀਂ ਠੀਕ ਹੋ ਜਾਣਾ ਵਾ। ਕਾਫੀ ਗੱਲਾਂ ਇਸ ਚੀਜ਼ ਨੂੰ ਵੀ ਮੈਟਰ ਕਰਦੀਆਂ ਨੇ, ਇਸ ਚੀਜ਼ ਦਾ ਵੀ ਕਾਫੀ ਜ਼ਿਆਦਾ ਰੋਲ ਹੁੰਦਾ ਵਾ ਕਿ ਤੁਸੀਂ ਕੀ ਸੋਚ ਰਹੇ ਹੋ। ਤੁਸੀਂ ਕਿਸੇ ਵੀ ਬਾਬੇ ਕੋਲੇ ਜਾ ਕੇ ਇਹ ਚੀਜ਼ ਸੋਚਣ ਲੱਗ ਗਏ, ਯਾਰ ਮੈਂ ਆਹ ਬਾਬੇ ਕੋਲੇ ਚਲਿਆ ਗਿਆ, ਆਹ ਗੁਰਦੁਆਰੇ ਚਲਿਆ ਗਿਆ, ਹੋ ਸਕਦਾ ਇਹ ਗੱਲ ਸੱਚ ਆ। ਜਦੋਂ ਵੀ ਆਪਾਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾਂਦੇ ਹਾਂ, ਸਾਡੀ ਇੱਕ ਰੂਹ ਨੂੰ ਸੰਤੁਸ਼ਟੀ ਜ਼ਰੂਰ ਮਿਲਦੀ ਆ, ਬੜਾ ਇੱਕ ਚਿੱਤ ਸਾਡਾ ਸ਼ਾਂਤ ਹੁੰਦਾ ਵਾ। ਇਹ ਇੱਕ ਚੰਗਾ ਪੱਖ ਹੁੰਦਾ ਵਾ ਗੁਰਦੁਆਰਿਆਂ ਦਾ, ਮੰਦਿਰਾਂ ਦਾ, ਮਸਜਿਦ, ਕਿਸੇ ਵੀ ਧਰਮ ਨੂੰ ਲੈ ਲਓ, ਹਰੇਕ ਧਰਮ ਦੇ ਵਿੱਚ ਇੱਕੋ ਹੀ waves ਹੁੰਦੀਆਂ ਨੇ, ਇੱਕੋ ਹੀ ਉੱਥੇ ਰੂਲ, ਕੁਦਰਤ ਦਾ ਰੂਲ ਆ ਜਿਹੜਾ ਉਹ ਲਾਗੂ ਹੁੰਦਾ ਵਾ। ਕਿਸੇ ਵੀ ਹੋਰ ਧਰਮ ਦੇ ਵਿੱਚ ਜਾਂ ਹੋਰ ਜਗ੍ਹਾ ਤੇ ਜਾ ਕੇ ਇਹ ਰੂਲ ਚੇਂਜ ਨਹੀਂ ਹੁੰਦੇ ਕੁਦਰਤ ਦੀ, ਕਿਉਂਕਿ ਇੱਕ ਬ੍ਰਹਿਮੰਡਲ ਆ ਜਿਹੜਾ ਕੁਦਰਤ ਆ, ਪ੍ਰਮਾਤਮਾ ਵਾ, ਇੱਕ ਬ੍ਰਹਿਮੰਡਲ ਦੇ ਵਿੱਚ ਆ, ਉਹਦੇ ਵਿੱਚ ਹੀ ਮੰਦਰ ਨੇ, ਮਸੀਤਾਂ ਜਾਂ ਚਰਚ, ਸਾਰਾ ਕੁਛ ਉਸੇ ਦੇ ਵਿੱਚ ਹੀ ਨੇ। ਜੇ ਤੁਸੀਂ ਇਹ ਗੱਲ ਕਿਤੇ ਰੂਲ ਲਾਗੂ ਨਹੀਂ ਹੁੰਦਾ, ਜੇ ਤੁਸੀਂ ਗੁਰਦੁਆਰੇ ਦੇ ਵਿੱਚ ਜਾ ਕੇ ਕੋਈ ਪ੍ਰਾਰਥਨਾ ਜਾਂ ਪ੍ਰੇਅਰ ਕਰਦੇ ਜਾਂ ਅਰਦਾਸ ਕਰਦੇ ਹੋ, ਤੁਹਾਡੀ ਉੱਥੇ ਜ਼ਿਆਦਾ ਮੰਨੀ ਜਾਊਗੀ ਤੇ ਮਸਜਿਦ ਦੇ ਵਿੱਚ ਨਹੀਂ ਮੰਨੀ ਜਾਊਗੀ। ਇਹ ਰੂਲ ਕਿਤੇ ਨਹੀਂ ਲਾਗੂ ਹੁੰਦਾ, ਕਿਉਂਕਿ ਜਿਹੜੀ ਤੁਸੀਂ ਪ੍ਰਮਾਤਮਾ ਤੋਂ ਜਾਂ ਵਾਹਿਗੁਰੂ ਤੋਂ ਕੁਛ ਮੰਗ ਰਹੇ ਹੋ ਜਾਂ ਅਰਦਾਸ ਕਰ ਰਹੇ ਹੋ, ਉਹ ਇੱਕ ਤੁਸੀਂ ਬ੍ਰਹਿਮੰਡਲ ਦੇ ਮੂਹਰੇ ਕਰ ਰਹੇ ਹੋ, ਇੱਕ ਕੁਦਰਤ ਦੇ ਮੂਹਰੇ ਕਰ ਰਹੇ ਹੋ। ਉਹਦੇ ਵਿੱਚ ਸਿਰਫ ਆਪਾਂ ਨੂੰ ਇੱਕ ਦਿਖ ਰਿਹਾ ਹੁੰਦਾ ਕਿ ਸਾਡੇ ਮੂਹਰੇ ਇੱਕ ਪੱਥਰ ਦੀ ਜਾਣੀ ਇਮਾਰਤ ਬਣੀ ਹੋਈ ਆ, ਉਹਦੇ ਵਿੱਚ ਸਾਡਾ ਰੱਬ ਵੱਸਦਾ ਵਾ। ਮੈਂ ਇਹ ਗੱਲ ਇੱਥੇ ਜ਼ਰੂਰ, ਮੈਂ ਸ਼ਾਇਦ ਮੇਰੀ ਕਿਸੇ ਦੋਸਤਾਂ ਨੂੰ ਕਈਆਂ ਨੂੰ ਬੁਰੀ ਲੱਗੇ ਜਾਂ ਚੰਗੀ ਨਾ ਲੱਗੇ, ਮੈਂ ਫਿਰ ਵੀ ਦੱਸਣੀ ਜ਼ਰੂਰ ਚਾਹੂੰਗਾ, ਜਿਹੜਾ ਪਰਮਾਤਮਾ ਵਾ ਉਹ ਚਾਰ ਪੱਥਰਾਂ ਦਾ ਮੁਹਤਾਜ ਨਹੀਂ ਹੈਗਾ, ਚਾਰ ਇੱਟਾਂ ਦਾ ਮੁਹਤਾਜ ਨਹੀਂ ਹੈਗਾ, ਚਾਰ ਇੱਟਾਂ ਦੇ ਵਿੱਚ ਨਹੀਂ ਰਹਿ ਸਕਦਾ। ਉਹ ਇੱਕ ਬ੍ਰਹਿਮੰਡਲ ਦੇ ਵਿੱਚ ਆ, ਇੱਕ ਕੁਦਰਤ ਦੇ ਵਿੱਚ ਆ, ਜੋ ਵੀ ਸਾਡੇ ਅਸਮਾਨ ਦੇ ਵਿੱਚ ਖਾਲੀਪਨ ਹੈਗਾ ਵਾ, ਜੋ ਇਹ ਇਹੀ ਇੱਕ ਰੱਬ ਆ ਜੀ। ਇਹ ਇਸ ਇਹੀ ਕਾਰਨ ਆ, ਤੁਸੀਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਜਾ ਕੇ, ਚਾਹੇ ਉਹ ਇੱਕ ਕੋਈ ਬਾਬਾ ਪਖੰਡ ਦੀ ਦੁਕਾਨ ਖੋਲ੍ਹੀ ਬੈਠਾ ਹੋਵੇ, ਤਾਂ ਹੀ ਉਹਦੇ ਕੋਲ ਵੀ ਜਾਂਦੇ ਹੋ, ਉੱਥੇ ਵੀ ਤੁਹਾਡੀ ਵੇਵਸ ਨੇ ਜਿਹੜੀਆਂ ਤੁਹਾਡੀ ਮਨੋਕਾਮਨਾ ਕਈਆਂ ਦੀ ਪੂਰੀ ਹੋ ਜਾਂਦੀ ਹੈ, ਕਈਆਂ ਦੀ ਹੋ ਸਕਦਾ ਪੂਰੀ ਨਹੀਂ ਹੁੰਦੀ। ਇਹ ਉਹਦੇ ਵਿੱਚ ਜਿਹੜਾ ਉੱਥੇ ਬਾਬਾ ਬੈਠਾ ਵਾ, ਇੱਕ ਦੇਹ ਰੂਪੀ ਆਪਦੇ ਆਪ ਨੂੰ ਬਾਬਾ ਅਖਵਾ ਰਿਹਾ ਵਾ। ਸੌਰੀ, ਮੈਂ ਮਾਫੀ ਚਾਹੁੰਦਾ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੁੰਦਾ, ਪਰ ਕਈ ਇਹੋ ਜਿਹੇ ਖਿਆਲਾਤ ਹੁੰਦੇ ਨੇ, ਕਈ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਲੋਕਾਂ ਦੇ ਨਾਲ ਕਰਨੀਆਂ ਜ਼ਰੂਰੀ ਹੁੰਦੀਆਂ ਨੇ, ਤਾਂ ਹੀ ਅਸੀਂ ਲੋਕਾਂ ਦੇ ਨਾਲ ਇਸ ਚੀਜ਼ ਬਾਰੇ ਪ੍ਰੋਪਰ ਗਿਆਨ ਦੇਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਬੜਾ ਮੈਨੂੰ ਵੀ ਬੜੇ ਲੋਕਾਂ ਨੇ ਇਹ ਗੱਲ ਪੁੱਛੀ ਹੈ, ਯਾਰ ਤੁਸੀਂ ਸਾਡਾ ਆਉਣ ਵਾਲਾ ਭਵਿੱਖ ਬਾਰੇ ਦੱਸੋ, ਸਾਡਾ ਆਉਣ ਵਾਲਾ ਸਮਾਂ ਕਿਵੇਂ ਹੋਊਗਾ, ਸਾਡੀ ਸਾਡੀ ਮੈਰਿਜ ਕਿਵੇਂ ਹੋਊਗੀ, ਸਾਡਾ ਬੱਚਾ ਅਬਰੋਡ ਪੀਆਰ ਕਦੋਂ ਹੋਊਗਾ। ਮੈਂ ਤੁਹਾਨੂੰ ਸਾਫ਼ ਜਿਹੀ ਗੱਲ ਦੱਸ ਦਿੰਦਾ, ਇਹ ਕੁਦਰਤ ਦਾ ਇੱਕ ਨਿਯਮ ਆ। ਆਉਣ ਵਾਲਾ ਭਵਿੱਖ ਜਿਹੜਾ ਤੁਹਾਡਾ ਕੋਈ ਵੀ ਨਹੀਂ ਦੱਸ ਸਕਦਾ, ਹੰਡਰਡ ਪਰਸੈਂਟ ਕੋਈ ਵੀ ਨਹੀਂ ਦੱਸ ਸਕਦਾ। ਬਹੁਤ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਲੱਖਾਂ ਕਰੋੜਾਂ ਰੁਪਇਆਂ ਦੇ ਇਨਾਮ ਰੱਖੇ ਹੋਏ ਨੇ, ਜੇ ਕੋਈ ਸਾਡਾ ਆਉਣ ਵਾਲਾ ਭਵਿੱਖ ਦੱਸ ਦੇਵੇ, ਸਾਡੇ ਆਉਣ ਵਾਲੇ ਸਮੇਂ ਬਾਰੇ ਦੱਸ ਦੇਵੇ, ਅਸੀਂ ਇੰਨੇ ਪੈਸੇ ਦੇ ਦੇਵਾਂਗੇ। ਇਹ ਇੱਕ ਕੁਦਰਤ ਦੇ ਨਿਯਮ ਦੇ ਉਲਟ ਆ, ਇਹ ਇਹ ਸੱਚ ਹੋ ਨਹੀਂ ਸਕਦਾ। ਮੈਂ ਦੂਜੀਆਂ ਪਹਿਲਾਂ ਵੀ ਦੋ ਵੀਡੀਓ ਕੀਤੀਆਂ ਨੇ, ਉਹਨਾਂ 'ਚ ਵੀ ਮੈਂ ਸਾਫ਼ ਜਿਹੇ ਸ਼ਬਦਾਂ 'ਚ ਇਹ ਦੱਸੀ ਹੈ ਗੱਲ ਕਿ ਇਹ ਇੱਕ ਕੁਦਰਤ ਦੇ ਨਿਯਮ ਤੋਂ ਬਰਖਲਾਫ ਆ। ਤੁਸੀਂ ਇੱਦਾਂ ਦਾ ਕੁਛ ਨਹੀਂ ਹੋ ਸਕਦਾ ਕਿ ਤੁਸੀਂ ਲੋਕ ਤੁਹਾਨੂੰ ਦੱਸ ਦੇਣ ਆਉਣ ਵਾਲੇ ਸਮੇਂ 'ਤੇ ਕੀ ਹੋਊਗਾ। ਸਿਰਫ ਜਿਹੜੇ ਲੋਕਾਂ ਨੇ ਆਪਦੇ ਧਰਮ ਦੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਲੋਕਾਂ ਦਾ ਜ਼ਿਆਦਾਤਰ ਧਿਆਨ ਇਸੇ ਚੀਜ਼ ਦੇ ਪਿੱਛੇ ਹੁੰਦਾ ਵਾ, ਸਾਡਾ ਆਉਣ ਵਾਲਾ ਭਵਿੱਖ ਸਾਨੂੰ ਪਤਾ ਲੱਗ ਜਾਵੇ। ਬਾਕੀ ਮੈਂ ਸ਼ਾਇਦ ਪਿਛਲੀ ਵੀਡੀਓ 'ਚ ਵੀ ਦੱਸ ਕੇ ਗਿਆ ਵਾਂ, ਜਿਹੜੇ ਇਸ ਲੈਵਲ ਦੇ ਸਾਧੂ ਜਾਂ ਗੁਰੂ ਵਾਲੇ ਲੋਕ ਹੁੰਦੇ ਨੇ ਜਾਂ ਉਸ ਲੈਵਲ ਤੱਕ ਪਹੁੰਚਦੇ ਨੇ, ਮੈਡੀਟੇਸ਼ਨ ਨਾਲ ਪਹੁੰਚਦੇ ਨੇ ਜਾਂ ਉਸ ਲੈਵਲ ਤੱਕ ਪਹੁੰਚਦੇ ਨੇ, ਉਹਨਾਂ ਨੂੰ ਇਸ ਕੁਦਰਤ ਦੇ ਨਾਲ ਇੰਨਾ ਪਿਆਰ ਹੋ ਜਾਂਦਾ ਵਾ, ਇਸ ਕੁਦਰਤ ਦੇ ਵਿੱਚ ਇੰਨਾ ਸਮਾ ਚੁੱਕੇ ਹੁੰਦੇ ਨੇ, ਉਹ ਉਸ ਚੀਜ਼ ਨੂੰ, ਭਾਣੇ ਨੂੰ ਉਹ ਸਵੀਕਾਰ ਕਰਦੇ ਨੇ। ਉਹ ਜੋ ਤੁਸੀਂ ਆਮ ਦੇਖਿਆ ਹੋਣਾ, ਕੋਈ ਸਾਡੇ ਕਿਹੋ ਜਿਹਾ ਕੰਮ ਕਰ ਰਿਹਾ ਹੋਵੇ, ਪਰ ਸਾਨੂੰ ਇਹ ਲੱਗ ਰਿਹਾ ਹੋਵੇ, ਜਿਵੇਂ ਤੁਹਾਨੂੰ ਮੈਂ ਸਾਫ਼ ਜਿਹੀ ਗੱਲ ਦੱਸਾਂ, ਸ਼ੇਰ ਹਿਰਨ ਦਾ ਸ਼ਿਕਾਰ ਕਰ ਰਿਹਾ ਵਾ। ਸ਼ੇਰ ਦੀ ਹਿਰਨ ਨੂੰ ਖਾਣਾ ਇੱਕ ਕੁਦਰਤ ਦੀ ਕੁਦਰਤ ਦਾ ਨਿਯਮ ਹੈ। ਇਹ ਸ਼ੇਰ ਦੀ ਜਿਹੜੀ ਭੁੱਖ ਆ ਉਹ ਹਿਰਨ ਦੇ ਨਾਲ ਹੀ ਖਤਮ ਹੋਣੀ ਆ, ਉਹ ਘਾਹ ਨਹੀਂ ਖਾ ਸਕਦਾ। ਇਹ ਕੁਦਰਤ ਨੇ ਉਸ ਚੀਜ਼ ਦੀ ਖਾਤਰ ਹੀ ਉਸ ਨੂੰ ਬਣਾਇਆ ਵਾ। ਤੁਸੀਂ ਦੇਖਿਆ ਹੋਣਾ ਡਿਸਕਵਰੀ, ਨੈਸ਼ਨਲ ਜੀਓਗ੍ਰਾਫੀ ਜਾਂ ਚੈਨਲ ਤੇ ਬਹੁਤ ਜੰਗਲਾਂ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ, ਉਹਨਾਂ ਦੇ ਆਪਣੇ ਕੰਮਕਾਰ ਦੇ ਵਿੱਚ ਉਹ ਇੰਟਰਫੇਅਰ ਨਹੀਂ ਕਰਦੇ, ਉਹ ਛਡਵਾਉਂਦੇ ਨਹੀਂ। ਫਿਰ ਸਾਨੂੰ ਕਈ ਵਾਰੀ ਜਿਹੜੇ ਸਾਡੇ ਧਾਰਮਿਕ ਲੋਕ ਹੁੰਦੇ ਨੇ, ਉਹਨਾਂ ਦੇ ਖਿਆਲਾਤ ਇੱਦਾਂ ਦੇ ਜ਼ਰੂਰ ਦਿਮਾਗ ਦੇ ਵਿੱਚ ਆਉਂਦੀਆਂ ਨੇ ਗੱਲਾਂ ਵੀ ਯਾਰ ਇਹ ਪਾਪ ਕਰ ਰਹੇ ਨੇ, ਇਹ ਪੁੰਨ ਕਰ ਰਹੇ ਨੇ, ਇਹ ਬਹੁਤ ਪਾਪੀ ਹੈ ਸ਼ੇਰ, ਇਹਨੂੰ ਸ਼ਹਿਰ ਨੂੰ ਨਹੀਂ ਖਾਣਾ ਚਾਹੀਦਾ। ਇਹ ਇੱਕ ਸਾਡੇ ਖਿਆਲਾਤ ਨੇ, ਅਸੀਂ ਮਹਿਸੂਸ ਹੀ ਕਰਦੇ ਹਾਂ, ਇਹ ਸੋਚਦੇ ਹਾਂ। ਇਹ ਸੋਚਣ ਦਾ ਕਾਰਨ ਆ ਸਾਡੇ ਕੋਲੇ ਜਿਹੜੀ ਨੌਲੇਜ ਆ ਕੁਦਰਤ ਦੇ ਪ੍ਰਤੀ ਉਹ ਅਧੂਰੀ ਆ, ਪੂਰੀ ਨੌਲੇਜ ਨਹੀਂ ਹੈਗੀ ਇਹ। ਜੇ ਤੁਸੀਂ ਸਹੀ ਸੁੱਖਾਂ ਦੀ ਜ਼ਿੰਦਗੀ ਨੂੰ ਬਤੀਤ ਕਰਨਾ ਵਾ, ਆਪਦੀ ਚਾਹੁੰਦੇ ਹੋ ਤੁਸੀਂ ਜ਼ਿੰਦਗੀ ਸਾਡੀ ਸੁੱਖਾਂ ਭਰੀ ਹੋਵੇ, ਤੁਸੀਂ ਪਹਿਲਾਂ ਤਾਂ ਕੁਦਰਤ ਨੂੰ, ਪਰਮਾਤਮਾ ਨੂੰ ਮਹਿਸੂਸ ਕਰਨਾ ਸਿੱਖੋ। ਕਿਵੇਂ ਮਹਿਸੂਸ ਕਰਨਾ ਵਾ? ਜੋ ਵੀ ਤੁਹਾਡੇ ਤੁਸੀਂ ਸੋਚ ਰਹੇ ਹੋ, ਹਮੇਸ਼ਾ ਹੀ ਜ਼ਿੰਦਗੀ ਦੇ ਵਿੱਚ ਪੋਜ਼ੀਟਿਵ ਸੋਚੋ। ਜੇ ਤੁਹਾਨੂੰ ਇਹ ਲੱਗ ਰਿਹਾ ਵਾ ਤੁਹਾਨੂੰ ਕੋਈ ਮਾਰਨ ਆ ਰਿਹਾ ਜਾਂ ਤੁਹਾਨੂੰ ਕੋਈ ਕੁੱਟਣ ਆ ਰਿਹਾ ਵਾ, ਉਹ ਚੀਜ਼ਾਂ ਦਿਮਾਗ ਦੇ ਵਿੱਚੋਂ ਕੱਢ ਦਿਓ। ਜਿੰਨੇ ਵੀ ਤੁਸੀਂ ਮਹਾਂਪੁਰਸ਼ ਦੇਖੇ ਹੋਣਗੇ ਜਾਂ ਜਿਨ੍ਹਾਂ ਨੇ ਇਸ ਚੀਜ਼ ਨੂੰ ਸਟੱਡੀ ਕੀਤੀ ਜਾਂ ਰੱਬ ਦੇ ਨਾਲ ਜੁੜੇ ਨੇ, ਉਹਨਾਂ ਨੂੰ ਇਸ ਚੀਜ਼ ਦੇ ਨਾਲ ਜੇ ਕੋਈ ਉਹਨਾਂ ਦੇ ਨਾਲ ਪਿਆਰ ਕਰਨ ਦੀ ਖਾਤਰ, ਕੋਈ ਮਿਲਣ ਦੀ ਖਾਤਰ ਆ ਰਿਹਾ, ਨਾ ਤਾਂ ਕੋਈ ਬਹੁਤਾ ਇਸ ਚੀਜ਼ ਦਾ ਫਰਕ ਪੈਣਾ ਵਾ, ਨਾ ਹੀ ਇਸ ਚੀਜ਼ ਦਾ ਫਰਕ ਪੈਣਾ ਵਾ ਕਿ ਉਹਨਾਂ ਨਾਲ ਕੋਈ ਲੜਨ ਆ ਰਿਹਾ ਵਾ। ਉਹ ਜੋ ਵੀ ਕਰਨਗੇ ਉਹ ਸਿਰਫ ਭਾਣੇ ਦੇ ਵਿੱਚ ਰਹਿਣਗੇ। ਮੈਨੂੰ ਇੱਕ ਬੜੀ ਬੜੀ ਵਧੀਆ ਸਾਖੀ ਯਾਦ ਆ ਰਹੀ ਹੈ, ਮੈਂ ਕਿਸੇ ਨੂੰ ਸੁਣੀ ਸੀਗੀ ਮੈਂ ਕਿਤੇ, ਇਹ ਸੱਚੀ ਝੂਠੀ ਤਾਂ ਮੈਂ ਮੇਰੇ ਕੋਲੇ ਪ੍ਰਮਾਣ ਨਹੀਂ ਹੈਗਾ ਕੋਈ, ਪਰ ਮੈਨੂੰ ਇਹ ਸਾਖੀ ਬੜੀ ਟੱਚ ਹੋਈ ਸੀ ਮੇਰੇ ਦਿਲ ਨੂੰ, ਮੈਂ ਸੁਣਾਉਣੀ ਇੱਥੇ ਜ਼ਰੂਰ ਸਮਝਾਂਗਾ ਜ਼ਰੂਰੀ। ਇੱਕ ਕਾਫਲਾ ਤੁਰਿਆ ਜਾ ਰਿਹਾ ਵਾ ਕਿਤੇ ਸਾਧੂ ਸੰਤ ਦੇ ਨਾਲ। ਕਾਫਲੇ ਦੇ ਵਿੱਚ ਪੰਜ ਸੱਤ ਬੰਦੇ ਹੁੰਦੇ ਆ। ਉਹਨਾਂ ਨੂੰ ਸ਼ਾਮ ਹੋ ਜਾਂਦੀ ਆ ਕਿਤੇ ਜਾਂਦੇ ਜਾਂਦੇ। ਜਦੋਂ ਉਹ ਪਹੁੰਚਦੇ ਆ, ਇੱਕ ਉਹਨਾਂ ਨੂੰ ਇੱਕ ਘਰ ਦੇ ਵਿੱਚ ਦੀਵਾ ਦੀਂਹਦਾ ਵਾ, ਲਾਈਟ ਬੱਤੀ ਜਗਦੀ ਦੀਂਹਦੀ ਆ। ਉਹਦੇ ਆਪਦੇ ਸਾਧੂ ਨੂੰ ਉਹ ਕਹਿੰਦੇ ਆ, ਜਿਹੜਾ ਉਹਨਾਂ ਦਾ ਮੁਖੀ ਹੁੰਦਾ ਵਾ, ਮਹਾਰਾਜ ਆਪਾਂ ਉਸ ਘਰ ਦੇ ਵਿੱਚ ਚੱਲਦੇ ਆ, ਉੱਥੇ ਜਾ ਕੇ ਅਸੀਂ ਰੋਟੀ ਪਾਣੀ ਆਪਾਂ ਨੂੰ ਕੁਛ ਪ੍ਰਸ਼ਾਦਾ ਉੱਥੇ ਖਾਣ ਨੂੰ ਮਿਲ ਜੂਗਾ। ਤੇ ਇਸ ਚੀਜ਼ ਨੂੰ ਉਹਦਾ ਜਿਹੜਾ ਉਹਨਾਂ ਦਾ ਮੁਖੀ ਹੁੰਦਾ, ਸਾਧੂ ਮੇਨ ਹੁੰਦਾ ਵਾ, ਉਹ ਵੀ ਸਹਿਮਤੀ ਜਤਾ ਦਿੰਦਾ ਵਾ। ਉਹ ਉਸ ਉਹ ਘਰੇ ਚਲੇ ਜਾਂਦੇ ਨੇ। ਉਹ ਕਹਿੰਦੇ ਜਿਹੜਾ ਸਾਧੂ ਉਹਨਾਂ ਦਾ ਮੇਨ ਹੁੰਦਾ ਵਾ, ਉਹਨੂੰ ਕਾਫੀ ਜ਼ਿਆਦਾ ਨੌਲੇਜ ਹੁੰਦੀ ਹੈ, ਕਾਫੀ ਉਹ ਗਿਆਨੀ ਹੁੰਦਾ ਵਾ, ਉਸ ਸੰਸਾਰ ਨੂੰ ਪੜ੍ਹ ਸਕਦਾ ਹੁੰਦਾ ਵਾ। ਪਰ ਜਿਹੜਾ ਜਦੋਂ ਉਹ ਉਸ ਘਰੇ ਜਾਂਦੇ ਆ, ਉਸ ਘਰ ਦੇ ਵਿੱਚ ਸਾਰੇ ਖੁਸ਼ੀਆਂ ਦਾ ਮਾਹੌਲ ਹੁੰਦਾ ਵਾ, ਪੂਰਾ ਚਹਿਕ ਮਹਿਕ ਹੁੰਦੀ ਆ। ਕਹਿੰਦੇ ਜੀ ਕੀ ਪ੍ਰੋਗਰਾਮ ਚੱਲ ਰਿਹਾ ਵਾ? ਉਹ ਜਿਹੜੇ ਉਹਨਾਂ ਦਾ ਘਰ ਦਾ ਮੁਖੀ ਹੁੰਦਾ, ਉਹਦੇ ਕੋਲੇ ਜਾ ਕੇ ਬਹਿ ਜਾਂਦੇ ਆ, ਜੀ ਅਸੀਂ ਰਾਤ ਮੁਸਾਫਿਰ ਹਾਂ, ਇੱਥੋਂ ਦੀ ਗੁਜ਼ਰ ਰਹੇ ਸੀਗੇ, ਸਾਨੂੰ ਭੁੱਖ ਲੱਗੀ ਆ, ਅਸੀਂ ਸੋਚਿਆ ਕਿ ਅਸੀਂ ਤੁਹਾਡੇ ਨਾਲ ਤੁਹਾਡੇ ਕੋਲੇ ਆ ਕੇ ਸਾਨੂੰ ਕੁਛ ਖਾਣ ਨੂੰ ਮਿਲ ਜੂਗਾ। ਤੇ ਉਹਨਾਂ ਨੇ ਉਹਨਾਂ ਨੂੰ ਉੱਥੇ ਬਹਾ ਲਿਆ। ਚਲੋ ਕਹਿੰਦੇ ਕੋਈ ਨਹੀਂ, ਆਜੋ, ਤੁਹਾਨੂੰ ਸਾਡੀ ਬੱਚੀ ਦੀ ਮੈਰਿਜ ਆ, ਉਹਦੇ ਲਈ ਅਸੀਂ ਜੋ ਰਾਸ਼ਨ ਪਾਣੀ ਬਣਿਆ ਘਰੇ ਤੁਸੀਂ ਵੀ ਖਾ ਸਕਦੇ ਹੋ। ਤੇ ਉਹ ਬੈਠਾ ਬੈਠਾ ਪੱਲੜ ਨੂੰ ਸਿਉਂ ਰਿਹਾ ਵਾ। ਤੇ ਇੱਕ ਥੋੜ੍ਹਾ ਜਿਹਾ ਉਹ 'ਚ, ਸ਼ਰਾਰਤੀ ਜਿਹਾ ਹੁੰਦਾ, ਯਾਰ ਕਹਿੰਦਾ ਬਾਬਾ ਬੈਠਾ ਪੱਲੜ ਜਿਹਾ ਸਿਉਂ ਰਿਹਾ ਵਾ, ਇਹਦੇ ਘਰ ਦੇ ਵਿੱਚ ਐਡਾ ਵਧੀਆ ਫੰਕਸ਼ਨ ਚੱਲ ਰਿਹਾ, ਇਹ ਆਪਦਾ ਇੰਜੋਏ ਕਰੇ, ਇਹ ਸੋਚੇ ਇਹਦੇ ਵਿੱਚ ਕਿਉਂ ਨਹੀਂ ਸ਼ਾਮਲ ਹੋ ਰਿਹਾ। ਤੇ ਉਹ ਕਹਿੰਦੇ ਜੀ ਜਿਹੜਾ ਮੇਨ ਮੁੰਡਾ ਬਜ਼ੁਰਗ ਹੁੰਦਾ ਵਾ, ਉਹ ਸੋਚਦਾ ਵਾ ਮੈਂ ਇਹਨਾਂ ਨੂੰ ਜੇ ਹੁਣ ਤੁਹਾਨੂੰ ਮੈਂ ਇਸ ਚੀਜ਼ ਦਾ ਰਿਜ਼ਲਟ ਦੱਸ ਦਿਆਂ ਤੇ ਸ਼ਾਇਦ ਇਹ ਗੱਲ ਵਧੀਆ ਨਹੀਂ ਹੋਣੀ। ਤੇ ਤੁਹਾਨੂੰ ਇਸ ਚੀਜ਼ ਦਾ ਜਿਹੜਾ ਮੈਂ ਪੱਲੜ ਸਿਉਂ ਰਿਹਾ ਵਾਂ, ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਲੈਣ ਦੀ ਖਾਤਰ ਦੋ ਜਾਂ ਚਾਰ ਦਿਨ ਤੁਸੀਂ ਦੋ ਜਾਂ ਤਿੰਨ ਦਿਨ ਤੁਹਾਨੂੰ ਮੇਰੇ ਘਰ ਰਹਿਣਾ ਪਊਗਾ। ਤੇ ਜਿਹੜਾ ਉਹਨਾਂ ਦਾ ਮੇਨ ਗੁਰੂ ਹੁੰਦਾ, ਮੁਖੀ ਹੁੰਦਾ, ਉਸ ਨੂੰ ਇਹ ਚੀਜ਼ ਦਾ ਪੂਰਾ ਗਿਆਨ ਹੋ ਜਾਂਦਾ ਵਾ ਇਹ ਬੰਦਾ ਕੀ ਸਾਨੂੰ ਮੇਰੇ ਚੇਲਿਆਂ ਨੂੰ ਸਮਝਾਉਣਾ ਚਾਹੁੰਦਾ ਵਾ। ਪਰ ਉਹ ਚਾਹੁੰਦਾ ਵਾ ਕਿ ਇਸ ਚੀਜ਼ ਦਾ ਪ੍ਰੈਕਟੀਕਲ ਮੇਰੇ ਜਿਹੜੇ ਚੇਲੇ ਆ ਉਹਨਾਂ ਨੂੰ ਵੀ ਇਸ ਚੀਜ਼ ਦਾ ਪ੍ਰੈਕਟੀਕਲ ਮਿਲੇ, ਪਤਾ ਲੱਗੇ। ਇਸ ਚੀਜ਼ ਨੂੰ ਉਹ ਸਹਿਮਤੀ ਜਤਾ ਦਿੰਦੇ ਆ, ਉੱਥੇ ਰੁਕ ਜਾਂਦੇ ਆ ਉਹ। ਜਦੋਂ ਫਿਰ ਦੋ ਦਿਨ ਲੰਘਦੇ ਆ, ਉਹਨਾਂ ਦੇ ਬੇਟੇ ਦੀ ਬਰਾਤ ਤੁਰਦੀ ਆ ਘਰੋਂ। ਬਰਾਤ ਜਦੋਂ ਤੁਰਦੀ ਆ, ਚਲੀ ਜਾਂਦੀ ਆ, ਸਾਰਾ ਕੁਝ ਹੁੰਦਾ ਵਾ। ਵਿਆਹ ਕੇ ਡੋਲਾ ਜਦੋਂ ਘਰੇ ਆਉਣ ਲੱਗਦਾ ਵਾ, ਜਦੋਂ ਉਹਦਾ ਮੁੰਡਾ, ਆਪਦਾ ਸਕਾ ਮੁੰਡਾ ਅੰਦਰ ਵੜਦਾ ਵਾ, ਉਹਦੀ ਉੱਥੇ ਆਉਣ ਸਾਰ ਹੀ ਉਸ ਬੱਚੇ ਦੀ ਡੈਥ ਹੋ ਜਾਂਦੀ ਆ। ਸਾਰੇ ਹਾਂ ਸ਼ੋਕ ਦੀ ਲਹਿਰ ਬੀਤ ਜਾਂਦੀ ਆ। ਫਿਰ ਉਹ ਜਿਹੜਾ ਪਿਓ ਹੁੰਦਾ, ਜਿਹੜਾ ਗੁਰੂ ਮਹਾਰਾਜ ਦੇ ਭਾਣੇ ਦੇ ਵਿੱਚ ਹੁੰਦਾ ਵਾ, ਉਹ ਜਾਂਦਾ ਅੰਦਰ, ਜਿਹੜਾ ਉਹ ਪੱਲੜ ਨੂੰ ਸਿਉਂ ਰਿਹਾ ਹੁੰਦਾ ਵਾ, ਉਸ ਪੱਲੜ ਨੂੰ ਚੱਕ ਕੇ ਉਹ ਵਿਛਾ ਦਿੰਦਾ ਵਾ। ਤੇ ਜਿਹੜੇ ਉਹਦੇ ਹੈਰਾਨ ਜਿਹੜੇ ਸੰਗੀ ਹੁੰਦੇ ਆ, ਉਹਨਾਂ ਨੂੰ ਮਹਿਸੂਸ ਹੋ ਜਾਂਦਾ ਕਿ ਇਸ ਬੰਦੇ ਨੂੰ ਇਸ ਚੀਜ਼ ਦਾ ਗਿਆਨ ਸੀਗਾ, ਇਸ ਚੀਜ਼ ਦਾ ਇਹਨਾਂ ਨੂੰ ਪਤਾ ਸੀਗਾ ਕਿ ਇਸ ਕਰਕੇ ਇਹਨਾਂ ਨੂੰ ਪਤਾ ਸੀ ਕਿ ਮੇਰੇ ਤਿੰਨ ਦਿਨ ਬਾਅਦ ਮੈਨੂੰ ਇਸ ਪੱਲੜ ਦੀ ਜ਼ਰੂਰਤ ਪੈਣੀ ਆ। ਇਸ ਕਰਕੇ ਇਸ ਬੰਦਾ ਪਹਿਲਾਂ ਹੀ ਇਸ ਚੀਜ਼ ਦੀ ਤਿਆਰੀ ਕਰ ਰਿਹਾ ਸੀ ਜਾਂ ਕੁਦਰਤ ਨੇ ਤਿਆਰੀ ਕਰਨ ਲਾਇਆ ਹੋਇਆ ਸੀਗਾ। ਮੇਰਾ ਇਹ ਸਟੋਰੀ ਜਾਂ ਇਹ ਕਿੱਸਾ ਸੁਣਾਉਣ ਦੀ ਕਾਰਨ ਇਹ ਆ ਕਿ ਜਿਹੜੇ ਬੰਦਿਆਂ ਨੂੰ ਕੁਦਰਤ ਦੇ ਨਾਲ ਜੁੜ ਗਏ, ਉਹਨਾਂ ਨੂੰ ਇਸ ਚੀਜ਼ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਕਿ ਉਹਨਾਂ ਦੇ ਨਾਲ ਚੰਗਾ ਹੋ ਰਿਹਾ ਕਿ ਬੁਰਾ ਹੋ ਰਿਹਾ ਵਾ। ਜੇ ਉਹ ਉਹਨਾਂ ਦੇ ਨਾਲ ਚੰਗਾ ਹੋ ਰਿਹਾ ਵਾ, ਫਿਰ ਵੀ ਉਹ ਪਰਮਾਤਮਾ ਦੀ ਟੱਚ ਦੇ ਵਿੱਚ ਹੀ ਰਹਿੰਦੇ ਆ। ਫਿਰ ਵੀ ਉਹਨਾਂ ਨੇ ਉਸ ਚੀਜ਼ ਦੀ ਓਨੀ ਵੱਡੀ ਖੁਸ਼ੀ ਨਹੀਂ ਕਰਨੀ ਕਿ ਯਾਰ ਅਸੀਂ ਆਹ ਕੁਛ ਕਰ ਲਿਆ, ਸਾਡੀ ਹੰਕਾਰ ਨਹੀਂ ਉਹਨਾਂ ਦੇ ਅੰਦਰ ਆਉਣਾ, ਅਸੀਂ ਇੰਨਾ ਕੁਛ ਕਰ ਲਿਆ, ਸਾਡੀਆਂ ਇਹ ਪ੍ਰਾਪਤੀਆਂ ਨੇ। ਉਹਨਾਂ ਦੇ ਅੰਦਰ ਬਿਲਕੁਲ ਹੰਕਾਰ ਨਹੀਂ ਆਊਗਾ। ਜਿਹੜੇ ਤੇ ਦੂਜੇ ਪਾਸੇ ਇਹੀ ਚੀਜ਼ ਹੈ, ਜੇ ਉਹਨਾਂ ਦੇ ਨਾਲ ਕੋਈ ਬੁਰਾ ਹੋ ਜਾਂਦਾ ਵਾ ਤੇ ਕੋਈ ਮਾੜਾ ਸਮਾਂ ਉਹਨਾਂ ਤੇ ਆ ਜਾਂਦਾ, ਉਦੋਂ ਵੀ ਉਹ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਦੇ ਨੇ, ਵਾਹਿਗੁਰੂ ਨੂੰ ਯਾਦ ਹੀ ਰੱਖਦੇ ਨੇ, ਚਲੋ ਸ਼ੁਕਰ ਆ ਪ੍ਰਮਾਤਮਾ, ਸ਼ਾਇਦ ਤੁਹਾਡੇ ਇਸ ਕਰਮ ਦੇ ਵਿੱਚ ਹੀ ਮੇਰਾ ਕੋਈ ਭਲਾ ਸੀਗਾ, ਇਸੇ ਕਰਕੇ ਤੁਸੀਂ ਮੇਰੇ ਨਾਲ ਇਹ ਕੀਤਾ ਵਾ। ਚਲੋ ਜੋ ਤੁਹਾਡੇ ਸੀ ਭਲਾ ਕਰਤਾ, ਜੋ ਮੇਰੇ ਨਾਲ ਬੁਰੇ 'ਚ ਵੀ ਭਲਾ ਹੀ ਦਿੰਦਾ ਉਹਨਾਂ ਨੂੰ, ਜੋ ਕਰਤਾ ਠੀਕ ਆ। ਆਪਾਂ ਇਸ ਚੀਜ਼ ਦੇ ਵਿੱਚ ਤੁਹਾਡੇ ਨਾਲ ਪਰਮਾਤਮਾ ਦੇ ਅੱਗੇ ਸਵਾਲ ਜਵਾਬ ਨਹੀਂ ਕਰ ਸਕਦੇ, ਜੋ ਪਰਮਾਤਮਾ ਕਰਦਾ ਵਧੀਆ ਹੀ ਕਰਦਾ ਵਾ। ਤੇ ਇਸ ਚੀਜ਼ ਦੀ ਉਹਨਾਂ ਨੂੰ ਜਦੋਂ ਸਿੱਖਿਆ ਮਿਲ ਜਾਂਦੀ ਆ, ਉਹ ਬੰਦਾ ਵਾਕਈ ਉਸ ਭਾਣੇ ਦੇ ਵਿੱਚ ਰਹਿੰਦਾ ਵਾ। ਇੱਕ ਮਿੰਟ ਜੀ।
ਚਲੋ, ਮੈਂ ਇਹ ਗੱਲ ਕਰ ਰਿਹਾ ਸੀ ਗੁਰੂ ਮਹਾਰਾਜ ਦੇ ਭਾਣੇ ਦੇ ਵਿੱਚ, ਪਰ ਆਪਣੇ ਸਮਾਜ ਦੇ ਵਿੱਚ ਆਪਾਂ ਜਿਹੜੇ ਦੁਨਿਆਵੀ ਲੋਕ ਨੇ, ਜਿਹੜੀ ਆਮ ਆਪਾਂ ਲੋਕ ਹੈਗੇ ਆ, ਹੋ ਸਕਦਾ ਗੁਰੂ ਮਹਾਰਾਜ ਨੇ ਆਪਣੀ ਜਾਂ ਇੰਨੀ ਆਪਣੀ ਕੋਲੇ ਪਾਵਰ ਨਾ ਹੋਵੇ, ਇੰਨੀ ਆਪਣੇ ਕੋਲੇ ਸ਼ਕਤੀ ਨਾ ਹੋਵੇ ਕਿ ਆਪਾਂ ਉਹ ਚੀਜ਼ਾਂ ਨੂੰ ਵੀ ਬਰਦਾਸ਼ਤ ਕਰ ਲਈਏ ਬਹੁਤ ਜਲਦੀ। ਜੇ ਸਾਡੇ ਕੋਲੇ ਕੋਈ ਪੈਸਾ ਧੇਲਾ ਜਾਂ ਕੋਈ ਇਹੋ ਜਿਹੀ ਚੀਜ਼ ਮਿਲ ਜਾਵੇ, ਹੋ ਸਕਦਾ ਸਾਨੂੰ ਇਸ ਚੀਜ਼ ਦਾ ਹੰਕਾਰ ਵੀ ਬਹੁਤ ਜਲਦੀ ਆ ਜਾਂਦਾ ਵਾ। ਜੇ ਸਾਡੇ ਕੋਲੇ ਉਹ ਚੀਜ਼ ਨਾ ਰਹੇ ਜਾਂ ਸਾਡਾ ਕੋਈ ਬੁਰਾ ਹੋ ਜਾਵੇ, ਸਾਨੂੰ ਕਈ ਵਾਰੀ ਅਸੀਂ ਪਰਮਾਤਮਾ ਨੂੰ ਕਹਿੰਦੇ ਆ, ਯਾਰ ਜੋ ਅਸੀਂ ਕੀਤਾ ਵਾ, ਅਸੀਂ ਵੀ ਮਾੜਾ ਕੀਤਾ ਵਾ, ਤੁਸੀਂ ਸਾਡੇ ਨਾਲ ਮਾੜਾ ਕਰਨਾ ਸੀਗਾ। ਅਸੀਂ ਕਿਉਂਕਿ ਇਸ ਸਮਾਜ ਨੂੰ, ਇਸ ਪਰਮਾਤਮਾ ਨੂੰ ਸਮਝ ਹੀ ਨਹੀਂ ਪਾਇਆ ਇਨਸਾਨ। ਚਲੋ, ਮੈਂ ਕੋਈ ਬਹੁਤਾ ਵੱਡਾ ਗਿਆਨੀ ਤਾਂ ਨਹੀਂ ਹੈਗਾ, ਪਰ ਕੋਸ਼ਿਸ਼ ਕਰਦਾ ਵਾਂ ਆਪਣੀ ਇਸ ਗੱਲਾਂ ਦੇ ਨਾਲ, ਇਸ ਵੀਡੀਓਜ਼ ਦੇ ਨਾਲ ਲੋਕਾਂ ਦੇ ਵਿੱਚ ਪੋਜ਼ੀਟਿਵ ਰਹਿਣ ਦਾ ਜਾਂ ਚੰਗੇ ਵਿਹਾਵ ਰਹਿਣ ਦਾ ਊਰਜਾ ਦੇ ਸਕਾਂ, ਉਹਨਾਂ ਨੂੰ ਕੁਛ ਨਾ ਕੁਛ ਸਿਖਾ ਸਕਾਂ। ਫਿਰ ਵੀ ਮੈਂ ਐਂਡ ਤੇ ਤੁਹਾਨੂੰ ਇਹ ਵੀਡੀਓ ਮੈਂ ਸ਼ਾਰਟ 'ਚ ਬਾਹਲੀ ਲੰਮੀ ਨਹੀਂ ਕਰਨੀ। ਮੈਂ ਤੁਹਾਨੂੰ ਇਹਨਾਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ, ਜੋ ਤੁਸੀਂ ਸੋਚੋਗੇ, ਜੋ ਤੁਸੀਂ ਆਪਦੇ ਖਿਆਲਾਤ ਦੇ ਵਿੱਚ ਲੈ ਕੇ ਆਓਗੇ, ਜੋ ਤੁਸੀਂ ਕਰਨਾ ਵਾ, ਉਹ ਤੁਹਾਡੇ ਨਾਲ ਹੋਊਗਾ। ਜੇ ਤੁਸੀਂ ਸੋਚ ਰਹੇ ਹੋ, ਜੋ ਗੱਲਾਂ ਸੋਚ ਰਹੇ ਹੋ, ਤੁਹਾਡੇ ਬਾਡੀ ਦੇ ਵਿੱਚੋਂ ਇੱਕ ਤਰੰਗਾਂ, waves ਤੁਹਾਡੇ ਬਾਡੀ ਚੋਂ ਹਮੇਸ਼ਾ ਹੀ ਨਿਕਲਦੀਆਂ ਰਹਿੰਦੀਆਂ ਨੇ। ਪ੍ਰੈਕਟੀਕਲ ਆ ਇਹ ਗੱਲ ਮੇਰੀ, ਮੈਂ ਖੁਦ ਅਜਮਾਈ ਹੋਈ ਆ। ਤੁਹਾਨੂੰ ਮੈਂ ਉਦਾਹਰਨ ਦਿੰਦਾ ਵਾਂ, ਤੁਸੀਂ ਘਰ ਦੇ ਵਿੱਚ ਕੋਈ ਕੰਮ ਕਰਨ ਬਾਰੇ ਸੋਚ ਲਓ। ਤੁਸੀਂ ਇਹ ਸੋਚੋ ਅਸੀਂ ਕੋਈ ਗੱਡੀ ਲੈ ਕੇ ਆਉਣੀ ਆ, ਆਮ ਜਿਹੀ ਗੱਲ ਆ ਇਹ, ਕੋਈ ਅਸੀਂ ਆਹ ਸਾਧਨ ਖਰੀਦਣਾ ਵਾ। ਇਹ ਗੱਲ ਵੈਸੇ ਨਾ ਸੋਚਿਓ ਕਿ ਯਾਰ ਮੈਂ ਇਸ ਇਸ ਚੀਜ਼ ਫਾਰਮੂਲੇ ਨੂੰ ਅਜਮਾ ਕੇ ਦੇਖਾਂ, ਇਸ ਗੱਲ ਕਰਕੇ ਨਾ ਸੋਚਿਓ, ਆਪ ਸੱਚਮੁੱਚ ਇਹ ਚੀਜ਼ ਨੂੰ ਸੋਚਿਓ, ਹਾਂ ਅਸੀਂ ਇਹ ਚੀਜ਼ ਖਰੀਦਣੀ ਆ। ਤੁਸੀਂ ਜਿੱਧਰ ਵੀ ਜਾਓਗੇ, ਜੋ ਵੀ ਕੁਝ ਦੇਖੋਗੇ, ਤੁਹਾਨੂੰ ਉਹੀ ਚੀਜ਼ਾਂ ਨਜ਼ਰ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜੇ ਤੁਸੀਂ ਘਰ ਦੇ ਵਿੱਚ ਕੋਈ ਨਵੀਂ ਚੀਜ਼ ਖਰੀਦ, ਘਰ ਦਾ ਕੋਈ ਫਰਨੀਚਰ ਹੀ ਲੈ ਕੇ ਆਉਣਾ, ਤੁਹਾਨੂੰ ਫਰਨੀਚਰ ਤੁਹਾਡੇ ਦਿਮਾਗ ਦੇ ਵਿੱਚ ਘੁੰਮਣ ਲੱਗ ਗਿਆ, ਜਿੱਧਰ ਵੀ ਉੱਠਦੇ ਬੈਠਦੇ ਤੁਹਾਡੇ ਦਿਮਾਗ ਦੇ ਵਿੱਚ ਫਰਨੀਚਰ ਹੀ ਘੁੰਮੂਗਾ। ਤੁਹਾਨੂੰ ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੇ ਸੋਫੇ ਦਿਖਣ ਲੱਗ ਜਾਣਗੇ, ਬੈੱਡ ਬੈੱਡਾਂ ਦੇ ਡਿਜ਼ਾਈਨ ਦਿਖਣ ਲੱਗ ਜਾਣਗੇ। ਉਹ ਤੁਹਾਡੇ ਬੋਡੀ ਦੇ ਵਿੱਚੋਂ ਇੱਕ ਪੋਜ਼ੀਟਿਵ ਉੱਦਾਂ ਦੀਆਂ ਕਿਰਨਾਂ ਨਿਕਲ ਰਹੀਆਂ ਹੁੰਦੀਆਂ ਨੇ। ਬਹੁਤ ਤੁਸੀਂ ਉਹ ਚੀਜ਼ ਚੋਂ ਧਿਆਨ ਤੁਹਾਡਾ ਪੂਰਾ ਦਾ ਪੂਰਾ ਉਸ ਚੀਜ਼ ਤੇ ਹੁੰਦਾ, ਤੁਹਾਨੂੰ ਉਹੀ ਚੀਜ਼ਾਂ ਦਿਖਣਗੀਆਂ। ਤੇ ਮੇਰਾ ਇਹ ਮੈਂ ਆਪਣਾ ਨੰਬਰ ਛੱਡੂੰਗਾ ਜੀ ਥੱਲੇ, ਜੇ ਕਿਸੇ ਵੀ ਦੋਸਤ ਨੇ ਮੇਰੇ ਨਾਲ ਗੱਲ ਵੀ ਕਰਨੀ ਹੋਵੇ, ਐਨੀ ਟਾਈਮ ਕਦੇ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ।